ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਮੈਂ ਤੁਹਾਨੂੰ ਇੱਕ ਐਸੀ ਜਾਣਕਾਰੀ ਦੇਵਾਂਗਾ ਜਿਹੜੀ ਕਿ ਤੁਸੀਂ ਜ਼ਮੀਨ ਵੀ ਤੁਹਾਨੂੰ ਸਸਤੀ ਮਿਲੇਗੀ ਔਰ ਉਹਦੇ ਚੋਂ ਆਮਦਨ ਵੀ ਇਸ ਤਰ੍ਹਾਂ ਦੀ ਹੋਵੇਗੀ ਜਿਹੜੀ ਕਿ ਲਾਗਤ ਨਾ ਬਰੋਬਰ ਹੋਵੇਗੀ ਔਰ ਸਾਲਾਂ ਬੱਧੀ ਮਤਲਬ ਤੁਹਾਨੂੰ ਆਮਦਨ ਆਵੇਗੀ ਸਾਲਾਂ ਬੱਧੀ। ਤੁਸੀਂ ਜਿਹੜੀਆਂ ਮੇਰੀਆਂ ਪਿਛਲੀਆਂ ਵੀਡੀਓ ਨੇ ਵੀਡੀਓ ਨੇ ਉਹਨਾਂ ਨੂੰ ਕੱਢ ਕੇ ਦੇਖੋਗੇ, ਉਹਨਾਂ ਦੇ ਵਿੱਚ ਇਸ ਤਰ੍ਹਾਂ ਦਾ ਕਿਤੇ ਵੀ ਜ਼ਿਕਰ ਨਹੀਂ ਹੋਊਗਾ। ਇਹ ਨਵੀਂ ਅੱਜ ਮੈਂ ਤੁਹਾਨੂੰ ਗੱਲ ਕਰਨ ਲੱਗਿਆ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮਤਲਬ ਸਸਤੀ ਜ਼ਮੀਨ ਹਰ ਇੱਕ ਬੰਦੇ ਨੂੰ, ਮਤਲਬ ਇੱਕ ਆਪਣੀ ਦਿਮਾਗ ਦੀ ਸੋਚ ਹੈ, ਹਰੇਕ ਬੰਦਾ ਚਾਹੁੰਦਾ ਵੀ ਆ ਕਿ ਮੈਨੂੰ ਚੀਜ਼ ਸਸਤੀ ਮਿਲੇ। ਕੱਪੜੇ ਵੀ ਲੈਣ ਜਾਂਦੇ ਆਪਾਂ ਕਹਿੰਦੇ ਸਸਤੇ ਮਿਲ ਜਾਣ, ਹੋਣ ਵਧੀਆ, ਹਰ ਇੱਕ ਚੀਜ਼। ਇਸੇ ਤਰ੍ਹਾਂ ਜ਼ਮੀਨ ਦਾ ਹੈਗਾ। ਦੇਖੋ, ਜਿਹੜੀਆਂ ਜ਼ਮੀਨਾਂ ਦਾ ਮੈਂ ਪਿਛਲੀ ਵੀਡੀਓ ਦੇ ਵਿੱਚ ਜ਼ਿਕਰ ਕੀਤਾ ਸੀ ਦੋ ਚਾਰ ਦਿਨ ਪਹਿਲਾਂ ਪਿਛਲੇ ਹਫਤੇ, ਉਹਦੇ 'ਚ ਮਹਿੰਗੀਆਂ ਜ਼ਮੀਨਾਂ ਸੀ, ਮਹਿੰਗੀਆਂ ਜ਼ਮੀਨਾਂ ਔਰ ਰੇਟ ਵੀ ਉਹਨਾਂ ਦੇ ਉਨੇ ਤੇਜ਼ੀ ਨਾਲ ਵਧਣੇ ਸੀਗੇ ਔਰ ਉਸ ਤੋਂ ਬਾਅਦ ਜਿਹੜਾ ਆਮਦਨ ਵੀ ਉਹਨਾਂ ਦੇ ਵਿੱਚੋਂ ਮਤਲਬ ਵੱਧ ਸੀਗੀ। ਲੇਕਿਨ ਅੱਜ ਜਿਹੜੀ ਮੈਂ ਤੁਹਾਨੂੰ ਦੋਸਤੋ ਗੱਲਬਾਤ ਦੱਸਣ ਲੱਗਿਆਗਾ, ਇਹ ਉਹਨਾਂ ਸਾਰੀਆਂ ਚੀਜ਼ਾਂ ਤੋਂ ਅਨੋਖੀ ਹੈ, ਵੱਖਰੀ ਹੈ। ਇਹਦੇ 'ਚ ਜਿਹੜਾ ਤੁਸੀਂ ਸੁਣੋਗੇ ਹੈਰਾਨ ਰਹਿ ਜਾਓਗੇ। ਮੈਂ ਪਿਛਲੇ ਹਫਤੇ ਜਿਸ ਇਲਾਕੇ ਦੇ ਵਿੱਚ ਗਿਆ ਸੀਗਾ, ਉਹਦੇ 'ਚ ਮੈਂ ਤੁਹਾਨੂੰ ਵੀਡੀਓ ਸ਼ੇਅਰ ਕੀਤੀਆਂ ਨੇਗੀਆਂ, ਜਿਹਦੇ 'ਚ ਮਤਲਬ ਜ਼ਿਆਦਾਤਰ ਅਫਸਰਾਂ ਦੀਆਂ ਜ਼ਮੀਨਾਂ ਨੇ, ਚੰਡੀਗੜ੍ਹ ਦੇ ਨੇੜੇ ਦਾ ਗੜ੍ਹਸ਼ੰਕਰ ਦਾ ਇਲਾਕਾ ਹੈਗਾ ਤੇ ਉੱਥੇ ਤੁਸੀਂ ਜ਼ਿਆਦਾਤਰ ਜ਼ਮੀਨਾਂ ਦੇਖੋਗੇ ਜਿਹਦੇ 'ਚ ਸਫੈਦਾ ਤੇ ਪਾਪੂਲਰ ਹੋਇਆ ਹੋਇਆ। ਲੇਕਿਨ ਮੈਂ ਇਹਨਾਂ ਤੋਂ ਹਟ ਕੇ ਜੇ ਤੁਹਾਨੂੰ ਗੱਲ ਦੱਸਾਂ ਤਾਂ ਤੁਸੀਂ ਮਤਲਬ ਹੈਰਾਨ ਰਹਿ ਜਾਓਗੇ। ਇਹਦੇ 'ਚ ਪਾਪੂਲਰ ਸਫੈਦਾ ਜਿਹੜਾ, ਇਹਦੀ ਆਮਦਨ ਮੈਂ ਤੁਹਾਨੂੰ ਦੱਸੀ ਸੀ ਛੇ ਸਾਲਾਂ ਦੇ ਵਿੱਚ ਅੱਠ ਤੋਂ ਦਸ ਲੱਖ ਦਾ ਸਫੈਦਾ ਤੇ ਪਾਪੂਲਰ ਹੋ ਜਾਂਦਾ ਹੈਗਾ ਤੇ ਯਾਨੀ ਕਿ ਲੱਖ ਤੋਂ ਸਵਾ ਲੱਖ ਰੁਪਏ ਸਾਲ ਦੀ ਤੁਹਾਨੂੰ ਆਮਦਨ ਦਿੰਦਾ। ਰੇਟ ਨੇ ਜਿਹੜੇ ਜ਼ਮੀਨਾਂ ਦੇ ਉਹ ਘੱਟ ਨੇ, ਮਤਲਬ ਕਿਤੇ ਤਾਂ ਬਹੁਤ ਹੀ ਘੱਟ ਨੇ, ਕਿਤੇ ਵੀਹ ਲੱਖ ਪੱਚੀ ਲੱਖ ਦਾ ਰੇਟ ਆ, ਲੇਕਿਨ ਜਿਨ੍ਹਾਂ ਦੀ ਮੈਂ ਤੁਹਾਨੂੰ ਅੱਜ ਗੱਲ ਕਰਦਾ ਉਹ ਇਦੋਂ ਵੀ ਘੱਟ ਹੈ। ਅਗਰ ਤੁਸੀਂ ਦੋਸਤੋ ਜ਼ਮੀਨ ਖਰੀਦਦੇ ਹੋ ਜਿਹਦੇ ਵਿੱਚ ਪਲਾਂਟੇਸ਼ਨ ਨਹੀਂ ਕੀਤੀ ਹੋਈ, ਤੁਸੀਂ ਆਪਣੇ ਹਿਸਾਬ ਦੇ ਨਾਲ ਪਲਾਂਟੇਸ਼ਨ ਕਰੋਗੇ ਤਾਂ ਕੀ ਮਤਲਬ ਆਪਾਂ ਕਰਾਂਗੇ ਜਿਹਦੇ ਨਾਲ ਆਮਦਨ ਵੱਧ ਹੋਏਗੀ ਤੇ ਰੇਟ ਘੱਟ ਮਿਲ ਜਾਏਗੀ। ਮਤਲਬ ਕਿ ਅਗਰ ਆਪਾਂ ਜ਼ਮੀਨ ਲੈਂਦੇ ਆ ਦੋਸਤੋ, ਜਿਹੜੀ ਜ਼ਮੀਨ ਖਾਲੀ ਹੈ, ਜਿਹਦੇ 'ਚ ਪਹਿਲਾਂ ਕੁਝ ਨਹੀਂ ਲੱਗਿਆ ਹੋਇਆ ਔਰ ਉਹ ਜ਼ਮੀਨ ਰੋਡ ਦੇ ਉੱਪਰ ਲਿੰਕ ਰੋਡ ਨੂੰ ਟੱਚ ਕਰਦੀ ਤੇ ਬਾਕੀ ਵਧੀਆ ਰਸਤੇ ਲਿੰਕ ਦੇ ਉੱਪਰ ਮਤਲਬ ਲੱਗਦੀ ਜ਼ਮੀਨ ਤੇ ਔਰ ਖਾਲੀ ਹੈ, ਉਹਨੂੰ ਦਸ ਲੱਖ ਰੁਪਏ ਏਕੜ ਤੋਂ ਨੀਚੇ ਜੇ ਆਪਾਂ ਜ਼ਮੀਨ ਨੂੰ ਖਰੀਦਦੇ ਆ ਤਾਂ ਤੁਸੀਂ ਸੋਚ ਕੇ ਦੇਖੋ ਤਾਂ ਆਪਾਂ ਨੂੰ ਤਾਂ ਇਹੀ ਲੱਗੂਗਾ ਵੀ ਯਾਰ ਫਿਰ ਉਹਦੇ 'ਚ ਕੀ ਇਹੋ ਜਿਹਾ ਕੀ ਹੋਏਗਾ।
ਅਗਰ ਦੋਸਤੋ ਅਸੀਂ ਪਾਪੂਲਰ ਤੇ ਸਪੈਦੇ ਦੀ ਮਤਲਬ ਉੱਥੇ ਕਰਦੇ ਆ ਪਲਾਂਟੇਸ਼ਨ, ਤਾਂ ਤੁਹਾਨੂੰ ਮੈਂ ਆਮਦਨ ਪਹਿਲਾਂ ਦੱਸੀ ਵੀ ਆ, ਲੇਕਿਨ ਇੱਕ ਇਹ ਤੋਂ ਵੱਖਰੀ ਅੱਜ ਕੱਲ ਮਤਲਬ ਖੇਤੀ ਹੈਗੀ ਆ ਇੱਕ, ਇਹਦੇ ਨਾਲ ਸੰਬੰਧਿਤ ਵੀ ਥੋੜੀ ਦੱਸ ਦਿੰਨਾ। ਜਿਵੇਂ ਪਾਪੂਲਰ ਆ, ਅੱਜ ਕੱਲ ਹਾਈਬ੍ਰਿਡ ਪਾਪੂਲਰ ਆ ਗਏ, ਜਿਹਨੂੰ ਤੁਸੀਂ ਅਗਰ ਲਾਉਣੇ ਹੋ ਤਾਂ ਤਿੰਨ ਢਾਈ ਸਾਲਾਂ ਦੇ ਵਿੱਚ, ਢਾਈ ਤਿੰਨ ਸਾਲਾਂ ਦੇ ਵਿੱਚ ਪਾਪੂਲਰ ਹੈ ਜਿਹੜਾ ਉਹ ਇੰਨਾ ਹੀ ਹੋ ਜਾਂਦਾ ਜਿੰਨਾ ਕਿ ਅੱਠ ਸਾਲਾਂ ਦੇ ਵਿੱਚ ਹੁੰਦਾ ਸੀਗਾ, ਛੇ ਸਾਲਾਂ 'ਚ ਹੁੰਦਾ ਸੀ। ਇਹ ਹਾਈਬ੍ਰਿਡ ਬੀ ਆ ਗਏ ਅੱਜ ਕੱਲ, ਅੱਜ ਕੱਲ ਹਰ ਇੱਕ ਚੀਜ਼ ਦਾ ਹਾਈਬ੍ਰਿਡ ਬੀ ਆ ਗਿਆ, ਲੇਕਿਨ ਇਹਨੂੰ ਵੀ ਛੱਡ ਦਿਓ। ਇਹ ਤੋਂ ਇਲਾਵਾ ਜੇ ਮੈਂ ਤੁਹਾਨੂੰ ਗੱਲ ਕਰਾਂ ਦੋਸਤੋ, ਅਗਰ ਤੁਸੀਂ ਆਪਣੀ ਸਸਤੀ ਜ਼ਮੀਨ ਲੈ ਕੇ ਉੱਥੇ ਬਾਂਸ, ਅਗਰ ਤੁਸੀਂ ਬਾਂਸ ਦੀ ਖੇਤੀ ਕਰਦੇ ਹੋ, ਬਾਂਸ ਲਾਉਣੇ ਹੋ, ਤਾਂ ਤੁਸੀਂ ਦੋਸਤੋ ਹੈਰਾਨ ਹੋ ਜਾਓਗੇ ਕਿ ਬਾਂਸ ਨੂੰ ਇੱਕ ਵਾਰੀ ਜਦੋਂ ਤੁਸੀਂ ਲਾਤਾ, ਇੱਕ ਵਾਰੀ ਬੀਜਤਾ, ਬਾਂਸ ਤਿੰਨ ਸਾਲਾਂ 'ਚ ਹੋ ਜੇ, ਢਾਈ ਸਾਲਾਂ 'ਚ ਹੋ ਜੇ, ਜਦੋਂ ਬਾਂਸ ਹੋ ਗਿਆ ਤੇ ਤੁਸੀਂ ਬਾਂਸ ਨੂੰ ਕੱਟ ਕੇ ਲੱਖਾਂ ਰੁਪਇਆ ਕਮਾ ਲਿਆ, ਕਰੋੜਾਂ ਰੁਪਇਆ। ਉਸ ਤੋਂ ਬਾਅਦ ਬਾਂਸ ਨੂੰ ਤੁਹਾਨੂੰ ਦੁਬਾਰਾ ਲਾਉਣ ਦੀ ਕੋਈ ਲੋੜ ਹੀ ਨਹੀਂ ਹੈਗੀ। ਉਹ ਬਾਂਸ ਆਪਣੇ ਆਪ ਮਤਲਬ ਜਿਵੇਂ ਗੰਨਾ ਨਹੀਂ ਹੋ ਜਾਂਦਾ ਹੁੰਦਾ, ਦੋ ਫਸਲਾਂ ਦੇ ਦਿੰਦਾ, ਤਿੰਨ ਫਸਲਾਂ ਦੇ ਦਿੰਦਾ, ਤੇ ਲੇਕਿਨ ਬਾਂਸ ਦੀ ਕੋਈ ਲਿਮਟ ਨਹੀਂ ਹੈਗੀ ਕਿ ਉਹ ਕਿੰਨੀਆਂ ਕਿੰਨੀ ਵਾਰੀ ਦੁਬਾਰਾ ਆਪਣੇ ਆਪ ਹੋ ਜਾਂਦਾ। ਦੁਬਾਰਾ ਤੁਸੀਂ ਕੋਈ ਲਾਉਣਾ ਨਹੀਂ, ਦੁਬਾਰਾ ਤੁਹਾਨੂੰ ਕੋਈ ਬੀਜ ਨਹੀਂ ਲਾਉਣਾ ਪਊਗਾ, ਦੁਬਾਰਾ ਤੁਹਾਨੂੰ ਲੇਬਰ ਨਹੀਂ ਖਰਚਣੀ ਪਊਗੀ। ਜਿਹੜਾ ਪਹਿਲਾਂ ਦਾ ਲਾਇਆ ਹੋਇਆ ਬਾਂਸ ਹੈ ਉਹਨੇ ਹੀ ਦੁਬਾਰਾ ਹੋ ਜਾਣਾ, ਉਹਨੇ ਫੇਰ ਦੋ ਢਾਈ ਸਾਲਾਂ ਦੇ ਵਿੱਚ ਤੁਹਾਡਾ ਤਿਆਰ ਹੋ ਕੇ ਫੇਰ ਤੁਸੀਂ ਵੇਚ ਦੇਣਾ। ਤੁਸੀਂ ਸੋਚ ਕੇ ਦੇਖੋ ਦੋਸਤੋ, ਜੇ ਅਸੀਂ ਦਸ ਲੱਖ ਰੁਪਏ ਨੂੰ ਏਕੜ ਜ਼ਮੀਨ ਲੈ ਲੈਂਦੇ ਆ ਤੇ ਦਸ ਲੱਖ ਰੁਪਏ ਨੂੰ ਏਕੜ ਜ਼ਮੀਨ ਲੈ ਕੇ ਉਹਦੇ 'ਚ ਇੱਕ ਵਾਰੀ ਬਾਂਸ ਦੀ ਖੇਤੀ ਕਰਕੇ ਲਾ ਕੇ ਇੱਕ ਵਾਰੀ ਬੂਟੇ ਆਪਦੇ ਹਿਸਾਬ ਦੇ ਨਾਲ, ਫਿਰ ਉਹਦੇ 'ਚ ਕੋਈ ਬਹੁਤ ਜ਼ਿਆਦਾ ਪਾਣੀ ਦਾ ਮਤਲਬ ਸਿਸਟਮ ਨਹੀਂ ਹੈਗਾ। ਇੱਕ ਵਾਰੀ ਤੁਸੀਂ ਪਹਿਲਾਂ ਉਹਨੂੰ ਮਤਲਬ ਲਾ ਕੇ ਤਾਂ ਪਾਣੀ ਦੇਣਾ ਹੀ ਪੈਂਦਾ, ਬਾਕੀ ਤੁਸੀਂ ਜਦੋਂ ਜਿਵੇਂ ਜਿਵੇਂ ਮੰਨ ਲਓ ਤੁਸੀਂ ਜਿਹੜਾ ਬਾਰਿਸ਼ਾਂ ਦਾ ਮੌਸਮ ਹੈ ਜਾਂ ਹੋਰ ਹੈ, ਕੁਦਰਤੀ ਤਕਰੀਬਨ ਜ਼ਿਆਦਾਤਰ ਕੁਦਰਤੀ ਇਹ ਮਤਲਬ ਖੇਤੀਬਾੜੀ ਹੋਣ ਵਾਲੀ ਹੈਗੀ ਆ। ਮੈਂ ਜਿਹੜੀ ਤੁਹਾਨੂੰ ਬਾਰ-ਬਾਰ ਫਿਰ ਇੱਕ ਨਾਲ ਇਹ ਵੀ ਦੱਸਦਾ ਹੁੰਦਾ, ਤੁਸੀਂ ਮੇਰੇ ਤੇ ਛੱਡਣ ਦੀ ਨਾ ਗੱਲ ਕਰੋ, ਤੁਸੀਂ ਆਪਣਾ ਜਿਹੜਾ ਦੇਖੋ ਜਾ ਕੇ YouTube ਤੇ ਚੈੱਕ ਕਰੋ, ਬਾਂਸ ਦੀ ਖੇਤੀ ਬਾਰੇ ਕੱਢੋ, ਸਰਚ ਕਰੋ, Google ਤੇ ਕੱਢ ਲਓ, ਤੁਹਾਨੂੰ ਉਹਦੇ ਬਾਰੇ ਬਿਲਕੁਲ ਕਲੀਅਰ ਵੀਡੀਓਜ਼ ਆ ਜਾਣਗੇ ਜਿਹੜੇ ਲੋਕ ਖੇਤੀ ਕਰਦੇ ਨੇ ਬਾਂਸ ਦੀ, ਕਿ ਕਿੰਨੇ ਸਾਲਾਂ ਬਾਅਦ ਬਾਂਸ ਜਿਹੜਾ ਹੈਗਾ ਆਪਾਂ ਨੂੰ ਵੱਢਣ ਵਾਲਾ ਹੋ ਜਾਂਦਾ ਤੇ ਕਿੰਨੀਆਂ ਉਹਦੀਆਂ ਜਿਹੜੀਆਂ ਮਤਲਬ ਦੁਬਾਰਾ ਦੁਬਾਰਾ ਆਟੋਮੈਟਿਕ ਫਸਲਾਂ ਦੇ ਦਿੰਦਾ ਹੈਗਾ ਉਹ ਉਹ ਸਾਰਾ ਕੁਝ ਤੁਹਾਨੂੰ ਸਰਚ ਕਰਕੇ ਕਲੀਅਰ ਹੋ ਜਾਊਗਾ। ਪਰ ਤੁਸੀਂ ਜਿਹੜੀ ਮੈਂ ਤੁਹਾਨੂੰ ਦੋਸਤੋ ਇਹ ਚੀਜ਼ ਕਹਿ ਰਿਹਾਗਾ, ਦੇਖੋ ਕਰਨੀ ਤਾਂ ਪੈਣੀ ਆ, ਕਰੇ ਬਿਨਾਂ ਤਾਂ ਨਹੀਂ ਕੋਈ ਗੱਲ ਬਣਨੀ। ਜੇ ਤੁਸੀਂ ਕਹੋ ਵੀ ਕੱਲੀ ਮੇਰੀ ਵੀਡੀਓ ਦੇਖ ਕੇ ਹੀ ਤੇ ਤੁਸੀਂ ਹੁਣ ਇੱਥੇ ਬੈਠੇ ਹੀ ਕਰੋੜਾਂ ਰੁਪਈਆ ਕਮਾ ਲਓਗੇ, ਜਾਂ ਤੁਸੀਂ ਉੱਥੇ ਜਾਏ ਤੋਂ ਬਿਨਾਂ ਤੁਹਾਨੂੰ ਆਪੇ ਹੀ ਸਾਰਾ ਕੁਝ ਵਿੱਚ ਤਾਂ ਹੁਣ ਮਤਲਬ ਇਹ ਹੈ ਨਾ ਵੀ ਜਿਨ੍ਹਾਂ ਨੇ ਕਰਨਾ ਨਹੀਂ ਕੁਝ, ਉਹ ਤਾਂ ਫਿਰ ਜਦੀ ਕਮੈਂਟ ਕਰਕੇ ਖੇਤੀ ਵੀ ਕਰ ਦੇਣਗੇ, ਇਹਨੂੰ ਨਕਾਰ ਵੀ ਦੇਣਗੇ, ਇਹਨੂੰ ਇਹ ਵੀ ਕਹਿ ਦੇਣਗੇ ਤਾਂ ਊਈਂ ਆ ਜੀ, ਇਹ ਤਾਂ ਫਿਰ ਇਹ ਵੀ ਕਹਿ ਦੇਣਗੇ ਵੀ ਭਾਈ ਇਹ ਤਾਂ ਮਤਲਬ ਜਿਵੇਂ ਕਹਿੰਦੇ ਨੇ ਵੀ ਊਈਂ ਛੱਡੀ ਜਾਂਦੇ ਆ, ਮਤਲਬ ਉਹਨਾਂ ਨੇ ਤਾਂ ਚਲੋ ਉਹਨਾਂ ਦੀ ਮਰਜ਼ੀ ਆ। ਬਟ ਅਗਰ ਕੋਈ ਮੇਰਾ ਵੀਰ ਜਿਹਦੇ ਕੋਲ ਦੇਖੋ ਘੱਟ, ਹੁਣ ਬਹੁਤ ਲੋਕਾਂ ਕੋਲੇ ਜਿਨ੍ਹਾਂ ਨੇ ਵਿਚਾਰਿਆਂ ਨੇ ਜ਼ਮੀਨ ਘੱਟ ਵੇਚੀ ਆ, ਲੇਕਿਨ ਹੁਣ ਅਗਲੇ ਦਾ ਮਨ ਹੁੰਦਾ ਹੈਗਾ ਕਿ ਯਾਰ ਨਹੀਂ, ਮੇਰੇ ਮੈਨੂੰ ਜ਼ਮੀਨ ਤਾਂ ਵੱਧ ਆਵੇ, ਮੈਂ ਏਕੜਾਂ ਦੇ ਵਿੱਚ ਤਾਂ ਵੱਧ ਉਹ ਕਰਾਂ। ਲੇਕਿਨ ਹੁਣ ਜਦੋਂ ਅਸੀਂ ਫਿਰ ਵੱਧ ਏਕੜਾਂ ਦੀ ਗੱਲ ਕਰਦੇ ਹਾਂ ਤਾਂ ਉੱਥੇ ਫਿਰ ਆਮਦਨ ਨਹੀਂ, ਠੇਕੇ ਦੀ ਗੱਲ ਆ ਜਾਂਦੀ ਆ, ਲੱਗਦਾ ਯਾਰ ਠੇਕਾ ਤਾਂ ਇੱਥੇ ਜਮਾਂ ਹੀ ਥੋੜ੍ਹਾ ਗਾ, ਉਹ ਗੱਲ ਤੋਂ ਫਿਰ ਬੰਦਾ ਡਰ ਜਾਂਦਾ ਹੈਗਾ। ਹੁਣ ਉਹਦਾ ਹੱਲ ਇਹੀ ਹੈਗਾ ਕਿ ਤੁਸੀਂ ਘੱਟ ਰੇਟ ਲੈ ਕੇ ਜ਼ਮੀਨ, ਕਿੱਲੇ ਵੀ ਤੁਹਾਡੇ ਵੱਧ ਬਣ ਜਾਣਗੇ, ਤੁਹਾਡੀ ਮਾਲਕੀ ਵੀ ਵਾਧੂ, ਇਹਦੇ 'ਚ ਕੋਈ ਕਿਸੇ ਤਰ੍ਹਾਂ ਦੀ ਉਹ ਨਹੀਂ, ਮਾਲਕੀ ਵਾਲੀ ਤੁਹਾਨੂੰ ਜ਼ਮੀਨ ਮਿਲਣੀ ਆ, ਤੁਹਾਡੇ ਨਾਮ ਹੋਣੀ ਆ, ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਕੋਈ ਉੱਥੇ ਰੋਕ ਟੋਕ ਨਹੀਂ ਖੇਤੀ ਕਰਨ ਦੀ, ਬਾਂਸ ਲਾਉਣ ਦੀ, ਵੱਢਣ ਦੀ ਜਾਂ ਕੁਝ ਕਰਨ ਦੀ। ਹੁਣ ਤੁਸੀਂ ਇਹ ਚੀਜ਼ ਨੂੰ ਅਗਰ ਜ਼ਮੀਨ ਦੇਖੋਗੇ, ਦੇਖ ਕੇ ਪਸੰਦ ਕਰੋਗੇ ਔਰ ਇਹਨੂੰ ਕਰੋਗੇ, ਪੈਸੇ ਤਾਂ ਫੇਰ ਹੀ ਆਉਣਗੇ। ਮਤਲਬ ਜੇ ਤੁਸੀਂ ਕਰੋਗੇ ਨਹੀਂ, ਮਤਲਬ ਦੇਖ ਕੇ ਗੇੜਾ ਗੂੜਾ ਮਾਰ ਕੇ ਫੇਰ ਸਲਾਹਾਂ 'ਚ ਪੈ ਜਾਣਗੇ, ਫੇਰ ਤਾਂ ਨਹੀਂ ਕੁਝ ਬਣਦਾ ਹੁੰਦਾ। ਲੇਕਿਨ ਹੁਣ ਤੁਸੀਂ ਇਹ ਸੋਚੋ ਵੀ ਜਿਹੜੇ ਲੋਕ ਉੱਥੇ ਕੰਮ ਕਰ ਰਹੇ ਨੇ, ਜਿਨ੍ਹਾਂ ਨੇ ਐਡੇ ਐਡੇ ਫਾਰਮ ਲੈ ਕੇ ਬਾਗਲੇ ਮਾਰੇ ਹੋਏ ਨੇ, ਜਿਨ੍ਹਾਂ ਨੇ ਤਾਰ ਫੇਰੀ ਹੋਈ ਆ, ਸਾਰਾ ਕੁਝ ਕੀਤਾ ਹੈ, ਤੁਸੀਂ ਹੈਰਾਨ ਮੰਨ ਜਾਓਗੇ ਜੀ। ਮਤਲਬ ਇਸ ਤਰ੍ਹਾਂ ਦੀਆਂ ਜਿਹੜੀਆਂ ਮੈਂ ਜ਼ਮੀਨਾਂ ਦੀ ਗੱਲ ਕਰਦਾ, ਜਿੱਥੇ ਅਜੇ ਕੁਝ ਉਪਜਾਊ ਵੀ ਨਹੀਂ ਹੈਗਾ, ਉਹਨਾਂ ਦੇ ਉੱਪਰ ਜਾ ਕੇ ਜੇ ਤੁਸੀਂ ਦੇਖੋਗੇ ਕਰੋੜਾਂ ਰੁਪਇਆਂ ਦੀਆਂ ਲੋਕ ਫਾਰਮ ਹਾਊਸ ਪਾਈ ਬੈਠੇ ਨੇ, ਕਰੋੜਾਂ ਰੁਪਏ ਦੇ ਉੱਥੇ ਤੁਸੀਂ ਦੇਖ ਕੇ ਹੈਰਾਨ ਹੀ ਰਹਿ ਜਾਓਗੇ, ਐਡੀਆਂ ਐਡੀਆਂ ਬਿਲਡਿੰਗਾਂ ਪਈਆਂ ਹੋਈਆਂ ਨੇ। ਮਤਲਬ ਉਹ ਵੀ ਤਾਂ ਫਿਰ ਬੰਦੇ ਹੀ ਨੇ ਨਾ, ਉਹਨਾਂ ਨੇ ਵੀ ਤਾਂ ਕੰਮ ਕੀਤਾ ਹੀ ਆ ਨਾ, ਉਹਨਾਂ ਨੇ ਸਭ ਤੋਂ ਪਹਿਲਾਂ ਜਾਣਕਾਰੀ ਹਾਸਲ ਕਰ ਲਈ ਤੇ ਉਹਨਾਂ ਨੇ ਉਹਨੂੰ ਲਾਗੂ ਕਰਤਾ। ਸੋ ਇਹ ਚੀਜ਼ ਜਿਹੜੀ ਮੈਂ ਤੁਹਾਨੂੰ ਦੱਸ ਰਿਹਾ, ਤੁਸੀਂ ਅਗਰ ਜ਼ਮੀਨ ਸਸਤੀ ਖਰੀਦਣੀ ਚਾਹੁੰਦੇ ਹੋ ਤਾਂ ਤੁਹਾਨੂੰ ਦਸ ਲੱਖ ਤੱਕ ਜਾਂ ਦਸ ਲੱਖ ਤੋਂ ਘੱਟ, ਦਸ ਤੋਂ ਥੱਲੇ ਥੱਲੇ ਤੁਹਾਨੂੰ ਜ਼ਮੀਨ ਦੇਵਾਂਗੇ। ਔਰ ਉਹਦੇ ਚ ਅਗਰ ਤੁਸੀਂ ਆਮਦਨ ਜੇ ਤਾਂ ਤੁਸੀਂ ਮੋਟੇ ਤੌਰ ਤੇ ਕਰਨੀ ਹੈ ਤਾਂ ਪਾਪੂਲਰ ਸਫੈਦਾ ਲਾ ਲਓ, ਨੋ ਪ੍ਰੋਬਲਮ, ਕੋਈ ਗੱਲ ਨਹੀਂ। ਹਾਈਬ੍ਰਿਡ ਪਾਪੂਲਰ ਹਾਈਬ੍ਰਿਡ ਲਾ ਲਓ, ਹਾਈਬ੍ਰਿਡ ਮੈਂ ਤੁਹਾਨੂੰ ਦੱਸ ਹੀ ਦਿੱਤਾ, ਢਾਈ ਤਿੰਨ ਸਾਲਾਂ ਦੇ ਵਿੱਚ ਹੋ ਜਾਂਦਾ। ਅੱਜ ਕੱਲ੍ਹ ਪਾਪੂਲਰ ਹੈ ਜਿਹੜਾ, ਉਹ ਲਾ ਸਕਦੇ ਹੋ, ਲੇਕਿਨ ਉਹਨੂੰ ਫਿਰ ਇੱਕ ਵਾਰੀ ਵੱਢ ਕੇ ਦੁਬਾਰਾ ਲਾਉਣਾ ਪੈਂਦਾ। ਤੇ ਲੇਕਿਨ ਅਗਰ ਤੁਸੀਂ ਇਸੇ ਜ਼ਮੀਨ ਦੇ ਵਿੱਚ ਬਾਂਸ ਲਾ ਲਓਗੇ ਤਾਂ ਬਾਂਸ ਦੀ ਜਿਹੜੀ ਮੈਂ ਤੁਹਾਨੂੰ ਦੱਸੀ ਆਮਦਨ ਦੋਸਤੋ, ਇਹ ਇਦਾਂ ਹੀ ਹੋਵੇਗੀ। ਮਤਲਬ ਇਹਦੇ 'ਚ ਮੇਰੇ ਕਹਿਣ ਨਾਲ ਨਹੀਂ ਹੋਣਾ ਹੈਗਾ ਕਿ ਮੈਂ ਮੈਂ ਕਹਿ ਰਿਹਾਗਾ ਤਾਂ ਬਾਰ-ਬਾਰ ਬਾਂਸ ਖੇਤੀ ਦਊਗਾ। ਇਹ ਕੁਦਰਤ ਦਾ ਨਿਯਮ ਹੈ, ਇਹ ਪ੍ਰਮਾਤਮਾ ਨੇ ਮਤਲਬ ਉਹ ਕੀਤਾ ਹੈ, ਜਾਂ ਫਿਰ ਸਾਡੇ ਵਿਗਿਆਨੀਆਂ ਨੇ ਜਿਹੜੇ ਬੀਜ ਇਸ ਤਰ੍ਹਾਂ ਦੇ ਦਿੱਤੇ ਹੋਏ ਨੇ, ਜਿਹੜੇ ਬੀਜ ਮਤਲਬ ਬਾਰ-ਬਾਰ ਉੱਗਦੇ ਨੇ, ਬਿਨਾਂ ਬੀਜੇ ਤੋਂ ਉੱਗਦੇ ਨੇ। ਇਹ ਮਤਲਬ ਜਿਹੜਾ ਹੈਗਾ ਤੁਸੀਂ ਇਹਨੂੰ ਬਾਕੀ ਟੈਕਨੋਲੋਜੀ ਹੈ ਤੁਹਾਡੇ ਸਾਹਮਣੇ, ਤੁਹਾਡੇ ਕੋਲੇ ਪਿਆ ਗੂਗਲ ਹੈ ਤੁਹਾਡੇ ਕੋਲ, YouTube ਤੇ ਕਰੋ ਸਰਚ, ਬਾਂਸ ਦੀ ਖੇਤੀ ਕਰਕੇ ਤੁਹਾਡੇ ਸਾਹਮਣੇ ਵੀਡੀਓ ਵੀਡੀਓ ਆ ਜਾਣਗੀਆਂ, ਦੇਖ ਲਓ, ਸਰਚ ਕਰਕੇ ਫੇਰ ਆ ਜਾਓ। ਲੇਕਿਨ ਜ਼ਮੀਨ ਤੁਹਾਨੂੰ ਅਸੀਂ ਦੇਵਾਂਗੇ, ਤਕਸੀਮ ਜ਼ਮੀਨ ਦੇਵਾਂਗੇ, ਮਤਲਬ ਇਹ ਨਹੀਂ ਗੱਲ ਕਿ ਇਦਾਂ ਹੀ ਆ ਗੱਲ। ਤੇ ਵਧੀਆ ਰਸਤੇ ਵਾਲੀ, ਵਧੀਆ ਸਾਰੇ ਕਾਸੇ ਵਾਲੀ ਔਰ ਰੇਟ ਵੀ ਘੱਟ। ਇਹ ਬਾਰ-ਬਾਰ ਮੈਂ ਰਿਪੀਟ ਕਰ ਗਿਆ ਗੱਲ ਨੂੰ। ਸੋ ਦੋਸਤੋ, ਟੈਲੀਫੋਨ ਚੱਕੋ, ਪਰ ਇੱਕ ਬੇਨਤੀ ਆ, ਫੋਨ ਤਾਂ ਕਰਿਓ ਜੇ ਕੁਝ ਲੈਣਾ ਹੈਗਾ, ਨਹੀਂ ਟਾਈਮ ਤੁਹਾਡਾ ਵੀ ਬਹੁਤ ਕੀਮਤੀ ਆ, ਟਾਈਮ ਮੇਰਾ ਵੀ ਬਹੁਤ ਕੀਮਤੀ ਆ। ਮੈਨੂੰ ਸਿਰਫ ਜਦੋਂ ਉਦਾਂ ਹੀ ਫੋਨ ਕਰਕੇ ਸਵਾਦ ਹੀ ਲਈ ਜਾਂਦੇ ਆ, ਕਰਨਾ ਕੁਝ ਹੈ ਨਹੀਂਗਾ, ਉਹਦੇ 'ਚ ਫਿਰ ਬਹੁਤ ਬੰਦੇ ਇਸ ਤਰ੍ਹਾਂ ਦੇ ਰਹਿ ਜਾਂਦੇ ਨੇ ਜਿਨ੍ਹਾਂ ਨੇ ਵਿਚਾਰਿਆਂ ਨੇ ਕਰਨਾ ਹੁੰਦਾ, ਲੇਕਿਨ ਅਸੀਂ ਟੈਲੀਫੋਨ ਅਟੈਂਡ ਨਹੀਂ ਕਰ ਪਾਉਂਦੇ, ਉਹਨਾਂ ਦਾ ਹੱਕ ਮਾਰਿਆ ਜਾਂਦਾ। ਜਿਵੇਂ ਆਪਾਂ ਜੇ ਆਟੇ ਦੇ ਦਾਲ ਵਾਲੀ ਸਕੀਮ ਕਹਿੰਦੇ ਹੁੰਦੇ ਨਾ, ਆਟਾ ਦਾਲ ਵਾਲੀ ਸਕੀਮ, ਜੇ ਇੱਕ ਗਰੀਬ ਬੰਦਾ ਲੈਣ ਦਾ ਜਿਹਦਾ ਹੱਕ ਬਣਦਾ, ਲੇਕਿਨ ਇੱਕ ਬੰਦਾ ਜਿਹਦੇ ਕੋਲ ਸਾਰਾ ਕੁਝ ਹੈਗਾ ਉਹ ਵੀ ਫਾਰਮ ਭਰ ਕੇ ਲੈ ਜਾਂਦਾ, ਪਰ ਉਹਦੇ ਫਾਰਮ ਭਰਨ ਦੇ ਨਾਲ ਸਰਕਾਰ ਨੂੰ ਕੋਈ ਫਰਕ ਨਹੀਂ ਪੈਂਦਾ, ਲੇਕਿਨ ਯੋਗ ਜਿਹੜੇ ਮਤਲਬ ਲੋਕ ਹੁੰਦੇ ਨੇ ਉਹ ਰਹਿ ਜਾਂਦੇ ਨੇ, ਕਿਸੇ ਦਾ ਹੱਕ ਮਾਰਿਆ ਜਾਂਦਾ। ਇਸੇ ਤਰ੍ਹਾਂ ਮੇਰੀ ਬੇਨਤੀ ਆ, ਉਦਾਹਰਨ ਮੈਂ ਆਊਟ ਜੀ ਦਿੱਤੀ ਆ ਕਿ ਤੁਸੀਂ ਟੈਲੀਫੋਨ ਕਰੋ ਜੇਕਰ ਤੁਸੀਂ ਲੈਣੀ ਆ ਜ਼ਮੀਨ, ਉਦਾਂ ਟਾਈਮ ਆਪਣਾ ਖਰਾਬ ਨਾ ਕਰਿਆ ਕਰੋ। ਸੋ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।